ਪਤਾ ਵਾ ਕਿ ਇਹਨੂੰ ਆਕਸੀਜਨ ਦੀ ਕਮੀ, ਖੁਦ ਮੁੰਡਾ ਆਪਣੇ ਮੂੰਹੋਂ ਕਹਿ ਰਿਹਾ ਵਾ।
ਜੇ ਸਾਲੀ ਕੋਈ ਪੈਰ ਤੇ ਕੋਈ ਪੈਰ ਤੇ ਮੂੰਹ ਤੇ ਸੱਟ ਲੱਗੀ ਹੋਵੇ ਨਾ ਤਾਂ ਕਹੀਏ, ਸਿਰ ਤੇ ਸੱਟ ਲੱਗੀ ਨੂੰ ਹੱਥ ਨਹੀਂ ਪਾਊਗਾ ਤੇ ਕੀ ਇਹ ਕੀ ਮਤਲਬ ਇਹ?
ਮੁੰਡਾ ਇੱਥੇ ਤੜਪਦਾ ਰਿਹਾ,
ਅਸੀਂ ਕਿਹਾ ਵੀ ਰਿਕੁਐਸਟ ਵੀ
ਤੁਹਾਡਾ ਪਤਾ ਵੀਹ ਪੱਚੀ ਮਿੰਟਾਂ ਬਾਅਦ ਉਹ ਵੀ ਲੜ ਕੇ ਇਹਨਾਂ ਨੇ ਆਕਸੀਜਨ
ਇਹਨਾਂ ਨੇ ਕੁਝ ਨਹੀਂ।
ਅਸੀਂ ਲੜ ਕੇ ਆਕਸੀਜਨ ਲਗਵਾਈ
ਲਾਈ, ਉਹ ਵੀ ਸਹਾਨ ਕਰਦੇ ਪਏ ਸਾਡੇ ਤੇ।
ਕਰਵਾਈ ਓਦਾਂ ਹੀ ਕਰਦੇ ਸੀਗੇ।
ਐਮਰਜੈਂਸੀ ਦਾ ਵਾਰਡ ਦਾ ਮਤਲਬ ਕੀ ਹੁੰਦਾ? ਡਾਕਟਰ ਇਹ ਕਹੂਗਾ ਇਹ ਹੱਥ ਨਹੀਂ ਮਾਣਾ, ਵੀਹ ਮਿੰਟ ਮੁੰਡਾ ਤੜਫਦਾ ਰਿਹਾ, ਇਹਦੇ ਜ਼ਿੰਮੇਵਾਰ ਕੌਣ ਆ?
ਹਾਂ, ਪਹਿਲਾਂ ਇਹ ਦੱਸੋ ਕੀ ਗੱਲ ਐਮਰਜੈਂਸੀ ਨੂੰ ਕੋਈ ਸੂਈ ਦਵਾਈ ਨਹੀਂ ਕਰ ਸਕਦਾ?
ਜੇ ਮੈਂ ਕੁਝ ਹੋਵੇ ਉਹਨੂੰ ਕੌਣ ਜ਼ਿੰਮੇਵਾਰ ਹੋਊਗਾ? ਉਹ ਆਕਸੀਜਨ ਵੀਹ ਮਿੰਟਾਂ ਬਾਅਦ ਲਾਈ ਡਾਕਟਰ ਨੇ।
ਕਿੱਦਾਂ ਡਾਕਟਰ ਨੇ ਨਹੀਂ, ਨਰਸ ਨੇ ਮਨਾ ਕੀਤਾ ਹੱਥ ਪਾਉਣ
ਮਨਾ ਕੀ, ਉਹ ਕਹਿੰਦੀ ਉੱਪਰ ਲੈ ਕੇ ਜਾਓ, ਸਾਡਾ ਕੋਈ ਲੈਣ ਦੇਣ ਨਹੀਂ ਥੱਲੇ।
ਕਹਿੰਦੇ ਅਸੀਂ ਉੱਪਰ ਸ਼ਿਫਟ ਕਰਤਾ ਵਾ,
ਬਾਜੀ ਜਦੋਂ
ਐਮਰਜੈਂਸੀ ਦਾ ਵਾਰਡ ਉੱਪਰ ਸ਼ਿਫਟ ਕਰਦਾ, ਉੱਪਰ ਜਾਓ, ਉੱਪਰ ਜਾਂਦੇ ਜਾਂਦੇ ਕੁਝ ਹੋ ਜਾਵੇ ਉਹਨੂੰ ਕੌਣ ਜ਼ਿੰਮੇਵਾਰ ਆ?
ਕਹਿੰਦੇ ਉੱਪਰ ਹੀ ਜਾਓ।
ਕਹਿੰਦੀ ਨਾ ਸਾਡੇ ਕੋਲ ਫਾਈਲ ਹੈ,
ਉਹ ਕਹਿੰਦੇ
ਹੈਂ, ਉੱਥੋਂ ਲਿਆਂਦੇ ਇੱਥੇ ਮੁੰਡੇ ਦੀ ਏਡੀ ਤਬੀਅਤ ਖਰਾਬ ਹੋ ਗਈ, ਉੱਤੇ ਜਾਂਦੇ ਕੁਝ ਹੋ ਜਾਵੇ ਕੌਣ ਜ਼ਿੰਮੇਵਾਰ ਹੋਊਗਾ?
ਨਾ ਸਾਨੂੰ ਕੋਈ ਮਤਲਬ ਆ।
ਡਾਕਟਰ ਹੋਊਗਾ?
ਕੌਣ ਜ਼ਿੰਮੇਵਾਰ ਹੈ, ਪਹਿਲਾਂ ਇਹ ਦੱਸੋ।
ਅੱਗੋਂ ਕਹਿੰਦੇ ਉੱਚੀ ਬੋਲਦੇ ਬੋਲਦੇ, ਬੋਲਣਾ ਹੀ ਆ, ਜੇ ਸਾਡਾ ਬੰਦਾ ਮਰ ਗਿਆ ਅਸੀਂ ਕੀ ਕਰਾਂਗੇ?
ਇੱਕ ਸਿਸਟਰ ਹੋ ਕੇ ਮਤਲਬ ਸਾਡੇ ਨਾਲ ਏਦਾਂ ਪੇਸ਼ ਕਰਾਂ ਜੀ, ਸਾਡਾ ਮਰੀਜ਼ ਏਡਾ ਸੀਰੀਅਸ ਪਿਆ ਵਾ।
ਇਹਨਾਂ ਵਰਗੇ ਇਹਨਾਂ ਬਾਅਦ ਕੀ ਡਿਊਟੀਆਂ ਆਪਣੇ ਤਨਖਾਹਾਂ ਲੈ ਕੇ ਚੱਲ ਜਾਣਾ, ਅਸੀਂ ਕੀ ਕਰਨਾ ਬਾਅਦ ਚੋਂ?
ਤੁਹਾਡੇ ਸਾਥ
ਉਹ ਵੱਡਾ ਮੁੰਡਾ ਸੰਦੀਪ ਹੈ, ਉਹ ਸਲੂਨ ਦਾ ਕੰਮ ਕਰਦਾ ਹੈ। ਉਹਨੇ ਕੁਝ ਪੈਸੇ ਦਿੱਤੇ ਸੀਗੇ ਵੀ ਉਹ ਜਿੱਦਾਂ ਕਮੇਟੀ ਵਗੈਰਾ ਦੇਣੀ ਹੈ ਜਾਂ ਤੂੰ ਦੇ ਆ ਫੜਾਇਆ। ਉਹਨਾਂ ਦੇਣ ਆਇਆ ਤਾਂ ਉਧਰ ਮੁੰਡੇ ਮਤਲਬ ਆਏ ਤਿੰਨ ਚਾਰ ਜਿਹੜੇ ਜਿਹੜੇ ਕਿ ਇਹਦੇ ਦੋਸਤ ਜਿਹੜੇ ਤੇ ਜਾਣਦੇ ਪਛਾਣਦੇ ਸੀ, ਉਹਨਾਂ ਨੇ ਵਾਰ ਕਰਤਾ ਮੇਰੇ ਤੇ। ਕਿਸੇ ਤਰ੍ਹਾਂ ਜਾਨ ਬਚਾ ਕੇ ਮੇਰਾ ਮੁੰਡਾ ਭੱਜਾ ਆਇਆ ਇੱਥੇ hospital 'ਚ। ਇੱਥੇ ਐਡਮਿਟ ਕੀਤਾ, ਕੀਤੇ ਤੋਂ ਬਾਅਦ ਫਿਰ ਉਹਨਾਂ ਨੇ ਮਤਲਬ ਜੋ ਵੀ ਸੂਈ ਦਵਾਈ ਜੋ ਵੀ ਕੀਤਾ ਆ, ਉਸ ਤੋਂ ਬਾਅਦ ਚਲੋ ਰਾਤ ਰੱਖਿਆ, ਮੁੰਡਾ ਠੀਕ ਠਾਕ ਰਿਹਾ, ਨੋਰਮਲੀ ਰਿਹਾ, ਕੋਈ ਉਹ ਨਹੀਂ।
ਕਿੰਨੀ ਉਮਰ ਕਿੰਨੀ ਮੁੰਡੇ ਦੀ? ਉਮਰ ਕਿੰਨੀ?
ਹਾਂਜੀ, ਵੀਹ ਸਾਲ ਦੀ, ਵੀਹ ਸਾਲ ਦੀ।
ਹਾਂਜੀ, ਅੱਛਾ ਜੀ।
ਹਾਂਜੀ,
ਝਗੜਾ ਹੋਇਆ ਕਿੱਦਾਂ?
ਸੱਟ ਕੀ ਲੱਗੀ ਉਹਦੇ ਸੱਟ ਕਿਸ ਕਿੱਥੇ ਦ- ਆਪਣੇ ਹੋਈ ਸੀ ਲੜਾਈ ਹੋਈ ਸੀਗੀ ਤੇ ਕਿਸ ਚੀਜ਼ ਕਰਕੇ ਹੋਈ ਸੀਗੀ ਆਪਣੇ?
ਮਤਲਬ ਦਾਤ ਮਾਰੀ ਹੈ ਮੁੰਡੇ ਦੇ ਮੇਰੇ ਸੰਤੋਖਪੁਰੇ 'ਚ। ਮਤਲਬ ਕਹਿ ਤਾਂ ਰਹੀ ਹੈ, ਮਤਲਬ ਜਿੱਧਰੋਂ ਆ- ਦੁਕਾਨ ਤੋਂ ਆ ਰਿਹਾ ਸੀਗਾ, ਪੈਸੇ ਪੂਸੇ ਲਏ ਸੀਗੇ, ਜਿੱਦਾਂ ਉਹਦੇ ਯਾਰ ਦੋਸਤ ਕੋਲ ਹੋਰ ਵੀ ਸੀਗੇ ਨਾਲ, ਉਹਨਾਂ ਦਾ ਖੈਰ ਨਹੀਂ ਬੁਲਾਉਂਦਾ ਚਲਾਉਂਦਾ ਸੀ, ਉੱਦਾਂ ਹੀ ਜਾ ਕੇ ਖੜ ਗਿਆ। ਹੁਣ ਜਿੱਦਾਂ ਤੁਸੀਂ ਆਏ ਆ ਪਬਲਿਕ 'ਚ, ਅਸੀਂ ਵੀ ਜਾ ਕੇ ਖੜ ਗਏ ਆ, ਉਹਨਾਂ ਨੇ ਵਿੱਚੋਂ ਪਿੱਛੋਂ ਦੀ ਜਾ ਕੇ ਵਾਰ ਕਰ ਦਿੱਤਾ। ਤਿੰਨ ਚਾਰ ਵਾਰੀ ਉਹਨਾਂ ਨੇ ਦਾਤ ਮਾਰਿਆ, ਕਿਸੇ ਤਰ੍ਹਾਂ ਜਾਨ ਬਚਾ ਕੇ।
ਗੱਲ ਵੀ ਕੋਈ ਨਹੀਂ ਮੁੰਡੇ ਦੀ, ਕੋਈ ਉਹਦੀ ਗੱਲ ਨਹੀਂ, ਕਿਸੇ ਨਾਲ ਉਹਦਾ ਲੈਣ ਦੇਣ ਨਹੀਂ, ਜੇ ਐ ਫੜ ਕੇ ਉਹਨੂੰ ਕੁੱਟਿਆ ਗਿਆ।
ਠੀਕ ਹੈ ਨਾ, ਗੱਲ ਵੀ ਜੋ ਕਿ ਕੁਛ ਨਹੀਂ ਹੈਗੀ ਹੈ, ਕੋਈ ਲੜਾਈ ਨਾ, ਕੋਈ ਝਗੜਾ ਨਾ, ਕੋਈ ਕੁਛ ਨਹੀਂ। ਨਜਾਇਜ਼ ਫੜ ਕੇ ਉਹਨਾਂ ਨੇ ਪੰਦਰਾਂ ਵੀਹ ਮੁੰਡੇ ਮਿਲ ਕੇ ਉਹਨਾਂ ਨੂੰ ਕੁੱਟਿਆ। ਇੱਥੇ ਤੱਕ ਵੀ ਆਏ ਸੀ ਸਿਵਲ 'ਚ ਕੁੱਟਣ ਲਈ, ਸਾਰਿਆਂ ਨੂੰ ਪਤਾ ਵਾ, ਪਰ ਇੱਥੇ ਦੀ ਪੁਲਿਸ ਨੇ ਕਿਸੇ ਨੇ ਕੁਛ ਨਹੀਂ ਕੀਤਾ।
ਏਦਾਂ ਕੋਈ ਗੱਲਬਾਤ ਨਹੀਂ, ਏਦਾਂ ਕਿੱਦਾਂ ਪਿੱਛੇ ਆ ਗਏ?
ਹਾਂ ਹਾਂਜੀ, ਜਿੱਦਾਂ ਜਿਹੜੇ ਉਹਦੇ ਦੋਸਤ ਸੀ ਨਾ, ਉਹਨਾਂ ਨੂੰ ਮਾਰ ਮਾਰਦੇ ਪਏ ਸੀਗੇ ਇਹ।
ਏਦਾਂ ਕਿੱਦਾਂ ਪਿੱਛੇ ਆ ਗਏ? ਮਤਲਬ ਤੁਹਾਡੇ ਮੁੰਡੇ ਦੇ ਯਾਰ ਦੋਸਤ ਦੀ ਲੜਾਈ।
ਹਾਂਜੀ,
ਸਕੈਨਿੰਗ ਕੀਤੀ, ਉਸ ਤੋਂ ਬਾਅਦ ਐਮ ਆਰ ਆਈ ਕੀਤਾ। ਅਸੀਂ ਲੈ ਕੇ ਆਪਣੇ ਭਰਾ ਨੂੰ ਆਏ। ਮੇਰਾ ਭਰਾ ਕਹਿੰਦਾ ਸੀ ਨਹੀਂ ਕਰਾਉਣਾ ਚਾਹੀਦਾ, ਸਾਨੂੰ ਨਹੀਂ ਪਤਾ ਸੀਗਾ, ਹੁਣ ਅਸੀਂ ਕਰਾ ਲਿਆ। ਉਹਨਾਂ ਨੇ ਪੈਸੇ ਵੀ ਲਏ ਸਾਡੇ ਤੋਂ ਕਿ ਇੰਨਾ ਐਮ ਆਰ ਆਈ ਦੇ ਪੈਸੇ ਦਿਓ, ਅਸੀਂ ਦੇ ਦਿੱਤੇ। ਫਿਰ ਜੋ ਲੈ ਕੇ ਲਾਸਟ ਮੂਮੈਂਟ ਤੇ ਨਾ ਉਹਨੂੰ ਸਾਹ ਨਾ ਬੰਦ ਹੋ ਗਿਆ। ਅਸੀਂ ਮੇਰੇ ਭਰਾ ਸਾਨੂੰ ਗੁੱਸਾ ਲੱਗ ਪਿਆ ਤਾਂ ਨਹੀਂ ਕਰਾਉਣਾ ਚਾਹੀਦਾ ਸੀਗਾ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਕੁਝ। ਲੈ ਕੇ ਉਹਨੂੰ ਬਸ ਅਸੀਂ ਜਦੋਂ ਅੰਦਰ ਗਏ ਨਾ, ਨਰਸ ਨੂੰ ਕਿਹਾ ਕਿ ਮਤਲਬ ਇਹਦੀ ਕੰਡੀਸ਼ਨ ਬਹੁਤ ਖਰਾਬ ਆ। ਨਰਸ ਨਹੀਂ ਓਕੇ, ਕਹਿੰਦੀ ਜੋ ਮਰਜ਼ੀ ਹੋ ਤੁਹਾਡੇ ਮਰੀਜ਼ ਨੂੰ, ਸਾਨੂੰ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਆ। ਅਸੀਂ ਕਿਹਾ ਤੁਸੀਂ ਪੇਮੈਂਟ ਲੈਂਦੇ, ਸਰਕਾਰ ਵੱਲੋਂ ਤੁਹਾਨੂੰ ਪੈਸੇ ਮਿਲਦਾ, ਜੇ ਮਰੀਜ਼ ਬਿਮਾਰ ਆ ਤਾਂ ਫਰਜ਼ ਕਿਹਦਾ ਬਣਦਾ? ਤੁਹਾਡਾ ਹੀ ਬਣਦਾ ਆ। ਅਸੀਂ ਲੈ ਕੇ ਆਪਣਾ ਮਰੀਜ਼, ਸਾਡਾ ਮਰੀਜ਼ ਸਹੀ, ਇਹ ਥੋੜ੍ਹਾ ਨਾ ਤੁਸੀਂ ਅਸੀਂ ਲੈ ਕੇ ਆਏ ਤਾਂ ਮਤਲਬ ਤੁਹਾਨੂੰ ਕੋਈ ਫਰਜ਼ ਹੀ ਨਹੀਂ, ਤੁਸੀਂ ਕੋਈ ਦੇਖਭਾਲ ਹੀ ਨਾ ਕਰੋ। ਇੱਥੇ ਜੇ ਸਾਡੇ ਨਾਲ ਅੱਜ ਇੱਦਾਂ ਹੋ ਰਿਹਾ ਤਾਂ ਫਿਰ ਕੱਲ੍ਹ ਕਿਸੇ ਨਾਲ ਵੀ ਹੋ ਸਕਦਾ ਕੁਝ ਵੀ। ਫਿਰ ਇਹਦੇ ਪਿੱਛੇ ਦਾ ਐਕਸ਼ਨ ਲੈਣਾ ਚਾਹੀਦਾ ਆ।
ਹੁਣ ਦੁਬਾਰਾ TREATMENT ਸ਼ੁਰੂ ਕੀਤਾ ਉਹਨਾਂ ਨੇ?
TREATMENT ਲਾਸਟ ਮੂਮੈਂਟ ਤੇ ਕੀਤਾ ਆ ਉਹ, ਜਦੋਂ ਪਤਾ ਨਾ ਵੀਡੀਓ ਬਣੀ, ਉਹਨਾਂ ਨੂੰ ਪਤਾ ਲੱਗਿਆ ਹੁਣ ਅਸੀਂ ਫਸਣਾ ਆ, ਫਟਾਫਟ TREATMENT ਦਿਓ ਫਿਰ।
ਆਕਸੀਜਨ ਲੱਗਾ ਬਾਅਦ।
ਕੀ ਅਪੀਲ ਕੀ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਬਸ ਕੁਛ ਨਹੀਂ ਚਾਹੁੰਦੇ, ਜੇ ਸਾਡਾ ਮਰੀਜ਼ ਅੱਜ ਇੱਦਾਂ ਕੰਡੀਸ਼ਨ ਤੋਂ ਗੁਜ਼ਰਿਆ ਨਾ, ਕੋਈ ਹੋਰ ਮਰੀਜ਼ ਇਸ hospital 'ਚ ਇੱਦਾਂ ਕੰਡੀਸ਼ਨ ਤੋਂ ਗੁਜ਼ਰੇ ਨਾ, ਸਾਨੂੰ ਇਨਸਾਫ ਚਾਹੀਦਾ ਬਸ।
ਠੀਕ ਹੈ ਜੀ, ਠੀਕ ਹੈ।
ਮੈਂ ਕਹਿੰਦਾ ਸਹੀ ਸੀ ਰਾਤੀ ਦਾ ਸੀਟੀ ਸਕੈਨ ਨਾਲ ਤਬੀਅਤ ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਤੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ ਇਸ ਟਾਈਮ jalandhar ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਸੀਗੀਆਂ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਜੋ ਕਿ
ਰਾਤ ਕਰਾਈਆਂ, ਪੈਸੇ ਲਾਏ, ਤਿੰਨ ਜਗ੍ਹਾ
ਸਹੀ ਗੱਲ।
ਅ, ਬੀਤੇ ਦਿਨਾਂ ਕੋ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਸੀ।
ਫੇਰ ਦੁਬਾਰਾ ਕਰਾਈ, ਇਹਦਾ ਕੀ ਮਤਲਬ ਰਾਤ ਗਈ ਤਾਂ ਬਾਤ ਗਈ?
ਸੀਟੀ ਸਕੈਨ ਤੋਂ ਬਾਅਦ ਮੁੰਡੇ ਦੀ ਤਬੀਅਤ ਵਿਗੜੀ ਆ, ਇੱਥੇ ਤਬੀਅਤ ਵਿਗੜੀ ਸੀ ਆ।
ਹਾਂ,
ਪੰਜਾਹ ਬੰਦੇ ਗਵਾਹ ਹੋਣੇ, ਅਸੀਂ ਬੜਾ ਜੋ ਅਸੀਂ ਭਾਈ ਉਹ ਅਸੀਂ
ਕੀ ਕਾਰਨ ਸਮਝਦੇ ਹੋ ਉਸ ਚੀਜ਼ ਦਾ, ਮਤਲਬ ਕਿ ਉਹਦੇ
ਕਾਰਨ ਇੱਥੇ ਭਈ ਅਣਗਹਿਲੀ ਆ, ਇੱਥੇ ਸੁਣਵਾਈ ਹੈ ਨਹੀਂ ਕੋਈ।
ਕਾਰਨ ਇਹ ਹੈ ਕਿ ਉਹ ਜਿਹੜੀ ਰੇਡੀਓ ਰੇਡੀਏਸ਼ਨ ਹੈ ਨਾ, ਉਹ ਮੁੰਡੇ ਕੋਲ ਬਰਦਾਸ਼ਤ ਨਹੀਂ, ਉਹਦਾ ਬੀਪੀ ਲੋ ਹੋ ਗਿਆ ਤੇ ਇਹਨਾਂ ਨੂੰ ਉਹਦੀ ਕੇਅਰ ਕਰਨੀ ਚਾਹੀਦੀ ਸੀ, TREATMENT ਕੋਈ ਨਾ ਕੋਈ ਮੌਕੇ ਤੇ ਕਰਨਾ ਚਾਹੀਦਾ ਸੀ।
ਹੂੰ ਨਾਲ ਕੋਈ ਗਿਆ ਸੀ ਆਪਣੇ ਨਰਸ ਵਗੈਰਾ?
ਹਾਂਜੀ, ਅਸੀਂ ਚਾਰ ਜਣੇ ਗਏ ਸੀ ਭਾਜੀ।
ਸਾਰੇ
ਨਹੀਂ, ਨਰਸ ਇਹਨਾਂ ਵੱਲੋਂ ਕੋਈ ਸਟਾਫ ਨਹੀਂ ਗਿਆ ਸਾਡੇ ਨਾਲ, ਅਸੀਂ ਆਪ ਹੀ ਗਏ ਸੀ, ਆਪ ਹੀ ਵੀਲ ਚੇਅਰ ਤੋਂ ਉੱਤੋਂ ਲਿਆਏ ਆ, ਆਪ ਹੀ ਇਹਨੂੰ ਅੰਦਰ ਲੈ ਕੇ ਗਏ।
ਨਹੀਂ ਨਹੀਂ, ਉਹਨਾਂ ਦੇ ਉਹਨਾਂ ਸਟਾਫ ਨਹੀਂ ਗਿਆ ਇਹਨਾਂ ਦਾ।
ਇੱਥੇ ਮੁੰਡੇ ਦੀ ਤਬੀਅਤ ਖਰਾਬ ਹੋਈ ਧੁੱਪੇ, ਅਸੀਂ ਭੱਜੇ ਲੈ ਕੇ ਗਏ, ਇਹਨਾਂ ਨੇ ਪੰਦਰਾਂ ਮਿੰਟ ਮੁੰਡੇ ਨੂੰ ਹੱਥ ਹੀ ਨਹੀਂ ਪਾਇਆ,
ਹੂੰ
ਉੱਥੇ ਹੱਥ ਹੀ ਨਹੀਂ ਪਾਇਆ, ਖਾ- ਅਸੀਂ ਚੀਕਾਂ ਮਾਰਦੇ ਰਹੇ।
ਉਹ ਤੜਫਦਾ ਰਿਹਾ, ਵੀਲ ਚੇਅਰ ਤੇ ਤੜਫਦਾ ਰਿਹਾ।
ਜੇ ਇਸ ਵਿੱਚ ਕੋਈ ਹਵੀ ਨਵੀ ਹੋ ਜਾਂਦੀ ਤਾਂ ਫਿਰ
ਉਹੀ ਗੱਲ ਤਾਂ ਅਸੀਂ ਵੀ ਕਹਿ ਰਹੇ ਹਾਂ ਨਾ, ਕੌਣ ਜ਼ਿੰਮੇਵਾਰ ਹੁੰਦਾ?
ਤੇ ਫਿਰ ਉਹੀ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਅਸੀਂ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ, ਇਹਦਾ ਕੌਣ ਜ਼ਿੰਮੇਵਾਰ ਹੈ?
ਕੌਣ ਜ਼ਿੰਮੇਵਾਰ ਹੁੰਦਾ? ਮੰਨ ਲਓ ਠੀਕ ਹੈ, ਅਸੀਂ ਲੈ ਕੇ ਆਏ ਮਰੀਜ਼, ਤੁਹਾਡੇ ਕੋਲ ਹੀ ਲੈ ਕੇ ਆਏ ਨਾ, ਅਸੀਂ ਡਾਕਟਰ ਸਮਝ ਕੇ ਲੈ ਕੇ ਆਏ ਨਾ। ਜੇ ਅਸੀਂ ਆਪ ਹੀ ਏਦਾਂ ਦਾ ਕੰਮ ਕਰ ਲਈਏ ਤਾਂ ਕਿਉਂ hospital ਦੇ ਚੱਕਰ ਕੱਢੀਏ? ਉਹ ਤਾਂ ਵਧੀਆ ਆਪਣਾ ਘਰ ਨਾ ਕਰ ਲਈਏ। ਪਰ ਉਹਨਾਂ ਨੇ ਪੰਦਰਾਂ ਵੀਹ ਮਿੰਟ ਤੱਕ ਹੱਥ ਬਿਲਕੁਲ ਨਹੀਂ ਲਾਇਆ ਮੁੰਡੇ ਨੂੰ। ਅਸੀਂ ਬੇਨਤੀ ਕਰਦੇ ਰਹੇ, ਮੇਰੇ ਤਾਂ ਰੋਣ ਅੱਕੀ ਵੀ ਹੋ ਗਿਆ। ਮੈਂ ਕਿਹਾ ਕੁਛ ਜੇ ਕੁਛ ਹੋ ਗਿਆ ਹੈ ਵੀ ਨਾ ਵੀ ਫੇਰ ਕੀ ਕਰਾਂਗੇ? ਭਾਜੀ ਹਾਰ ਕੇ ਲਾਸਟ 'ਚ ਬੋਲ ਪਏ ਉੱਚੀ ਆਵਾਜ਼
ਜਦੋਂ
ਬਹੁਤ ਮਾੜੇ ਹਾਲਾਤ ਆ।
'ਚ।
ਇਲਾਜ ਨਹੀਂ ਹੋਣ ਡਿਆ ਸੀ, ਤੁਸੀਂ ਕਿਸੇ ਵੱਡੇ ਡਾਕਟਰ ਨੂੰ, ਸੀਨੀਅਰ ਅਧਿਕਾਰੀ ਨੂੰ
ਹੈਂ,
ਕੋਈ ਬਾ ਡਾਕਟਰ
ਮਿਲੇ?
ਭਾਜੀ ਕੋਈ ਮੂਹਰੇ ਹੀ ਨਹੀਂ
ਕੋਈ
ਵੱਡਾ ਦਿਖੇ ਤਾਂ ਗੱਲ ਕਰੀਏ,
ਆਇਆ, ਕੋਈ ਸੁਣੇਗਾ ਤੇ ਆਪਾਂ ਗੱਲ ਕਰਾਂਗੇ।
ਕੋਈ ਦੇਖਿਆ ਤਾਂ ਗੱਲ ਕਰਾਂਗੇ।
ਕੋਈ ਦਿਖੇ ਤਾਂ ਗੱਲ ਕਰੀਏ।
ਭਾਈ ਵੱਡਾ ਡਾਕਟਰ ਕੋਈ ਆਂਦਾ ਹੀ ਨਹੀਂ ਪਿਆ।
ਸਭ ਆਪਣੇ ਆਪਣੇ ਅੰਦਰਾਂ 'ਚ ਵੜੇ ਪਏ ਆ।
ਸਭ ਅੰਦਰ ਬੜੇ ਪਏ ਆ।
ਚਾਰ ਬੰਦੇ ਹੋਰ ਤੇ ਗਵਾਹੀ ਕਹਿੰਦੇ ਆਹੀ ਡਾਕਟਰ ਸਾਡੇ ਨਾਲ ਸਵੇਰੇ ਵੀ ਫੇਰ ਨਹਾਣਾ ਵੀ ਗਲਤ ਬੋਲੀ
ਹਾਂ,
ਗੱਲ ਗੱਲ ਕਰਨ ਜਾਓ ਧੱਕੇ ਮਾਰਦੇ ਆ ਬਾਹਰ ਵੀ ਨਿਕਲੋ, ਕਦੀ ਪੁਲਿਸ ਬੁਲਾ ਲੈਂਦੇ, ਕਦੀ ਕੁਛ ਕਰਦੇ ਆ ਜੀ ਇਹ।
ਹੈ। ਐਟੀਟਿਊਡ ਏਡਾ ਤੇਰੀ ਗੱਲ ਕਰਨ ਦਾ, ਕਦੀ ਹਾਕ ਤੁਕਾ।
ਧੱਕੇ ਸਾਈ ਨਾਲ ਮਾਰ ਕੇ ਸਿਕਿਉਰਿਟੀ ਗਾਰਡ ਬੁਲਾ ਕੇ ਧੱਕੇ ਮਾਰਵਾ ਦਿੰਦੇ, ਜਾਓ ਬਾਹਰ ਬਾਹਰ।
ਹਾਂ।
ਹੁਣ ਤੁਹਾਡਾ ਪੇਸ਼ੈਂਟ ਉਹਦਾ ਠੀਕ ਹੈ? ਹੁਣ ਸ਼ੁਰੂ ਹੋਤਾ ਠੀਕ ਹੈ?
ਹਾਂਜੀ, ਹੁਣ ਆਕਸੀਜਨ ਤੋਂ ਬਾਅਦ ਥੋੜੀ ਜਿਹੀ ਉਹਦੀ ਹਾਲਤ ਠੀਕ ਹੋ ਗਈ ਆ, ਬਟ ਅਸੀਂ ਇੱਥੋਂ ਛੁੱਟੀ ਚਾਹੁੰਦੇ ਆ, ਸਾਨੂੰ ਇਹਨਾਂ ਤੇ ਕੋਈ ਭਰੋਸਾ ਨਹੀਂ ਹੈਗਾ।
ਹਾਂਜੀ, ਮਾੜਾ ਮੋਟਾ ਠੀਕ ਹੈ, ਆਕਸੀਜਨ ਲਾਇਆ ਵਾ। ਅਸੀਂ ਛੁੱਟੀ ਜਾਂਦੇ ਬਸ।
ਉਹਨਾਂ ਡਾਕਟਰ ਨਾਲ ਗੱਲ ਹੋਈ? ਕੀ ਕਹਿੰਦੇ? ਗੱਲ ਹੋਈ ਦੁਬਾਰਾ ਉਹਨਾਂ ਨਾਲ?
ਹਾਂ, ਨਹੀਂ ਨਹੀਂ, ਡਾਕਟਰ ਨਹੀਂ ਸਾਨੂੰ ਮਿਲੇ। ਡਾਕਟਰ ਮਿਲੇ ਸੀ ਨਾ ਮੰਗੀ ਆਪਾਂ ਨੂੰ।
ਡਾਕਟਰ ਪਤਾ ਕੀ ਗੱਲ ਆ, ਗੱਲ ਪਤਾ ਕੀ ਗੱਲ ਆ, ਇਹ ਆਪਣੀ ਆਫਿਸ 'ਚ ਕੋਈ ਨਹੀਂ ਬਹਿ ਰਿਹਾ। ਆਪਣੇ ਆਫਿਸ 'ਚ ਇੱਦਾਂ ਕੋਈ ਜੇ ਡਾਕਟਰ ਨੂੰ ਕਹੀਏ, ਉਹ ਕਹਿੰਦੇ ਉਹ ਦੂਜੇ ਡਾਕਟਰ ਨੂੰ ਮਿਲੋ।
ਹਾਂ।
ਜਦੋਂ ਉਹਦੇ ਆਫਿਸ 'ਚ ਜਾਈਦਾ।